ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਬੰਦ ਗੋਬੀ। ਬੰਦ ਗੋਬੀ ਨੂੰ ਆਪਾਂ ਕੱਟ ਕੇ ਤੇ ਚੰਗੀ ਤਰ੍ਹਾਂ ਆਪਾਂ ਧੋ ਲਿਆ ਸੀ। ਤੇ ਬੰਦ ਗੋਬੀ ਦੇ ਵਿੱਚ ਆਪਾਂ ਮਟਰ, 1 ਕੱਪ ਮਟਰ ਪਾਵਾਂਗੇ ਤੇ ਇੱਥੇ ਦੋ ਤਿੰਨ ਆਲੂ ਆਪਾਂ ਕੱਟ ਕੇ ਤੇ ਪਾਣੀ ਦੇ ਵਿੱਚ ਭਿਓ ਲਏ ਸੀ। ਆਲੂ ਪਾਣੀ ਦੇ ਵਿੱਚ ਭਿਓਈ ਦੇ ਵੀ ਆਲੂ ਕਾਲੇ ਨਾ ਹੋ ਜਾਣ। ਤੇ ਇੱਥੇ ਮੈਂ ਲਿਆ ਸੀ ਅਦਰਕ ਤੇ ਲਸਣ, ਇਹਨਾਂ ਨੂੰ ਵੀ ਆਪਾਂ ਬਰੀਕ ਕੱਟ ਲਿਆ ਤੇ ਇੱਥੇ ਦੋ ਪਿਆਜ਼ ਲੈ ਲਏ ਸੀ। ਤੇ ਇੱਧਰ ਲਏ ਜੀ ਆਪਾਂ ਦੋ ਟਮਾਟਰ ਤੇ ਹਰੀਆਂ ਮਿਰਚਾਂ, ਤਿੰਨ ਚਾਰ ਹਰੀਆਂ ਮਿਰਚਾਂ ਲਈਆਂ ਸੀ। ਹਰੀਆਂ ਮਿਰਚਾਂ ਨੂੰ ਆਪਾਂ ਕੁੱਟ ਕੇ ਪਾਵਾਂਗੇ। ਤੇ ਹੁਣ ਆਪਾਂ ਗੈਸ ਦੇ ਉੱਪਰ ਕੜਾਹੀ ਰੱਖਾਂਗੇ। ਕੜਾਹੀ ਦੇ ਵਿੱਚ ਆਪਾਂ ਪਾ ਦੇਵਾਂਗੇ ਜੀ ਤੇਲ। ਸਰ੍ਹੋਂ ਦਾ ਤੇਲ ਵਿੱਚ ਸਬਜ਼ੀ ਬਣਾਵਾਂਗੇ ਆਪਾਂ। ਤੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ ਸੀ, 1 ਚਮਚਾ ਆਪਾਂ ਜੀਰੇ ਨੂੰ ਪਾ ਦੇਵਾਂਗੇ। ਜੀਰੇ ਨੂੰ ਤੜਕ ਲਵਾਂਗੇ। ਜੀਰਾ ਤੜਕ ਗਿਆ, ਨਾਲ ਹੀ ਹੁਣ ਪਾ ਦਾਂਗੇ ਆਪਾਂ ਅਦਰਕ ਲਸਣ। 2 ਮਿੰਟ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ। ਹੁਣ ਅਸੀਂ ਨਾਲ ਹੀ ਪਾ ਦਾਂਗੇ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ ਭੁੰਨ ਲਵਾਂਗੇ। ਪਿਆਜ਼ ਭੁੱਜ ਗਏ ਤੇ ਹੁਣ 1 ਚਮਚਾ ਆਪਾਂ ਨਮਕ ਪਾ ਦੇਵਾਂਗੇ, ਅੱਧਾ ਚਮਚਾ ਕਾਲੀ ਮਿਰਚ, ਅੱਧਾ ਚਮਚਾ ਲਾਲ ਮਿਰਚ, ਅੱਧਾ ਚਮਚਾ ਹਲਦੀ ਪਾਊਡਰ, 1 ਚਮਚਾ ਧਨੀਆ ਪਾਊਡਰ। ਇੱਥੇ ਮੈਂ ਹਰੀਆਂ ਮਿਰਚਾਂ ਨੂੰ ਕੁੱਟ ਲਿਆ ਸੀ, ਕੁੱਟ ਕੇ ਮਿਰਚਾਂ ਪਾਈਆਂ ਸੀ। ਤੇ ਹੁਣ ਆਪਾਂ ਨਾਲ ਹੀ ਟਮਾਟਰ ਪਾ ਦੇਵਾਂਗੇ। ਟਮਾਟਰ ਪਾ ਕੇ ਆਪਾਂ ਹੁਣ ਇਹਨੂੰ ਤੜਕੇ ਨੂੰ ਮਿਕਸ ਕਰ ਦੇਵਾਂਗੇ। ਮਸਾਲੇ ਪਾਉਣ ਲੱਗਿਆਂ ਮੈਂ ਗੈਸ ਨੂੰ ਲੋ ਕਰ ਦਿੱਤਾ ਸੀ। ਹੁਣ ਆਪਾਂ ਗੈਸ ਨੂੰ ਹਾਈ ਫਲੇਮ ਤੇ ਮਸਾਲਿਆਂ ਨੂੰ ਭੁੰਨ ਲਵਾਂਗੇ। ਹੁਣ ਆਪਾਂ ਤੜਕਾ ਚੰਗੀ ਤਰ੍ਹਾਂ ਇਹ ਭੁੰਨ ਲਵਾਂਗੇ, ਜਿਹੜੇ ਟਮਾਟਰ ਸਾਡੇ ਚੰਗੀ ਤਰ੍ਹਾਂ ਸੌਫਟ ਹੋ ਜਾਣ। 2-3 ਮਿੰਟ ਵਾਸਤੇ ਆਪਾਂ ਤੜਕੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਤੜਕੇ ਨੂੰ ਆਪਾਂ 4-5 ਮਿੰਟ ਵਾਸਤੇ ਭੁੰਨਿਆ ਸੀ। ਤੜਕੇ ਨੇ ਤੇਲ ਛੱਡ ਦਿੱਤਾ ਤੇ ਤੜਕਾ ਬਹੁਤ ਵਧੀਆ ਭੁੱਜ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਆਲੂ ਪਾ ਦੇਵਾਂਗੇ। ਆਲੂ ਪਾ ਕੇ ਤੜਕੇ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਹੁਣ ਅਸੀਂ ਮਟਰ ਪਾ ਦੇਵਾਂਗੇ। ਮਟਰਾਂ ਨੂੰ ਵੀ ਇਹਨੂੰ ਮਿਕਸ ਕਰ ਦੇਵਾਂਗੇ। ਹਾਂਜੀ, 2-3 ਮਿੰਟ ਵਾਸਤੇ ਆਪਾਂ ਹੁਣ ਇਹਨੂੰ ਆਲੂਆਂ ਨੂੰ ਢੱਕ ਕੇ ਪਕਾ ਲਵਾਂਗੇ।
5 ਮਿੰਟ ਹੋ ਗਏ ਸੀ ਆਲੂਆਂ ਨੂੰ ਪਕਾਉਂਦਿਆਂ। ਆਲੂਆਂ ਨੂੰ ਆਪਾਂ ਮਿਕਸ ਕਰ ਲਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਗੋਭੀ ਨੂੰ ਪਾ ਦੇਵਾਂਗੇ। ਗੋਭੀ ਨੂੰ ਆਪਾਂ ਅੱਧਾ ਘੰਟਾ ਪਹਿਲਾਂ ਧੋ ਕੇ ਰੱਖਾਂਗੇ, ਜਿਹੜਾ ਗੋਭੀ ਦੇ ਵਿੱਚੋਂ ਪਾਣੀ ਚੰਗੀ ਤਰ੍ਹਾਂ ਨਿਕਲ ਜਾਏਗਾ ਤੇ ਫਿਰ ਆਪਾਂ ਗੋਭੀ ਤੜਕੇ ਦੇ ਵਿੱਚ ਪਾਵਾਂਗੇ। ਤੇ ਹੁਣ ਆਪਾਂ ਗੋਭੀ ਨੂੰ ਇਸ ਤਰ੍ਹਾਂ ਹੀ ਹਿਲਾਵਾਂਗੇ ਨਹੀਂ, ਢੱਕ ਦੇਵਾਂਗੇ। ਜਦੋਂ ਗੋਭੀ ਥੋੜ੍ਹੀ ਜਿਹੀ ਬੈਠ ਜਾਏਗੀ, ਫਿਰ ਆਪਾਂ ਗੋਭੀ ਨੂੰ ਹਿਲਾ ਦੇਵਾਂਗੇ। ਸਬਜ਼ੀ ਨੂੰ ਆਪਾਂ ਚੈੱਕ ਕਰ ਲਵਾਂਗੇ। ਸਬਜ਼ੀ ਕਾਫੀ ਤੇ ਅੱਗੇ ਨਾਲੋਂ ਜਿਸ ਤਰ੍ਹਾਂ ਢੱਕ ਦਈਏ 5 ਮਿੰਟ ਤੇ ਬੈਠ ਜਾਂਦੀ, ਫਿਰ ਆਪਾਂ ਨੂੰ ਕੜਛੀ ਫੇਰਨ 'ਚ ਬਹੁਤ ਜ਼ਿਆਦਾ ਆਸਾਨੀ ਹੋ ਜਾਂਦੀ ਹੈ। ਤੇ ਹੁਣ ਆਪਾਂ ਇਹਨੂੰ ਹਿਲਾ ਦੇਵਾਂਗੇ। ਸਬਜ਼ੀ ਨੂੰ ਆਪਾਂ ਮਿਕਸ ਕਰ ਲਿਆ ਤੇ ਹੁਣ ਸਬਜ਼ੀ ਨੂੰ ਆਪਾਂ ਢੱਕ ਕੇ ਨਹੀਂ ਪਕਾਉਣਾ ਵੀ, ਆਪਾਂ ਸਬਜ਼ੀ ਨੂੰ ਹੁਣ ਖੁੱਲ੍ਹਾ ਹੀ ਪਕਾਵਾਂਗੇ। ਜਿਹੜਾ ਪਾਣੀ ਇਹਦੇ ਵਿੱਚ ਹੋਏਗਾ, ਪਾਣੀ ਸੁੱਕ ਜਾਏਗਾ। ਦੇਖੋ, ਪਾਣੀ ਹੈਗਾ ਨਾ ਇਹਦੇ ਵਿੱਚ, ਤੇ ਪਾਣੀ ਇਹਦੇ ਵਿੱਚੋਂ ਸੁੱਕ ਜਾਏਗਾ। ਹੁਣ ਆਪਾਂ ਇਹਨੂੰ ਖੁੱਲ੍ਹੇ ਨੂੰ ਪਕਾ ਲਵਾਂਗੇ। ਸਬਜ਼ੀ ਨੂੰ ਆਪਾਂ ਚੈੱਕ ਕਰ ਲਵਾਂਗੇ। ਤੇ ਸਬਜ਼ੀ ਸਾਡੀ ਬਹੁਤ ਵਧੀਆ ਬਣ ਕੇ ਰੈਡੀ ਹੋਣ ਡਈ ਆ। ਕਲਰ ਤੁਸੀਂ ਦੇਖ ਸਕਦੇ, ਗੋਭੀ ਦਾ ਕਲਰ ਕਿੰਨਾ ਅੱਛਾ ਕਲਰ ਆਇਆ ਆ। ਗੋਭੀ ਦੇ ਵਿੱਚ ਪਾਣੀ ਬਿਲਕੁਲ ਨਹੀਂ ਹੈਗਾ ਵੀ ਆਪਾਂ ਇਸ ਤਰ੍ਹਾਂ ਖੁੱਲ੍ਹੇ ਪਕਾਈਏ ਤੇ ਪਾਣੀ ਬਿਲਕੁਲ ਨਹੀਂ ਗੋਭੀ ਦੇ ਵਿੱਚ ਹੁੰਦਾ। ਤੁਸੀਂ ਵੀ ਦੇਖ ਸਕਦੇ ਕਿੰਨਾ ਵਧੀਆ ਗੋਭੀ ਦਾ ਕਲਰ ਤੇ ਟੈਕਸਚਰ ਵੇਖੋ ਗੋਭੀ ਦਾ। ਨਹੀਂ ਤੇ ਗੋਭੀ ਪਾਣੀ ਬਹੁਤ ਜ਼ਿਆਦਾ ਇਹ ਛੱਡਦੀ ਆ। ਤੇ ਹੁਣ ਆਪਾਂ ਇਸ ਤਰ੍ਹਾਂ ਹੀ ਇਹਨੂੰ ਥੋੜ੍ਹੀ 2-3 ਮਿੰਟ ਵਾਸਤੇ ਹੋਰ ਪਕਾ ਲਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਤੇ ਹੁਣ ਆਪਾਂ ਆਲੂਆਂ ਨੂੰ ਚੈੱਕ ਕਰ ਲੈਂਦੇ ਆ। ਮਟਰ ਵੀ ਤੁਸੀਂ ਦੇਖ ਸਕਦੇ, ਮਟਰ ਵੀ ਗਲ ਗਏ ਆ। ਤੇ ਆਲੂਆਂ ਨੂੰ ਵੀ ਆਪਾਂ ਚੈੱਕ ਕਰ ਲਵਾਂਗੇ। ਆਲੂ ਵੀ ਤੁਸੀਂ ਦੇਖ ਸਕਦੇ, ਪੂਰੇ ਤਰੀਕੇ ਨਾਲ ਆਲੂ ਵੀ ਗਲ ਗਏ ਆ, ਮਟਰ ਵੀ ਇਸ ਤਰ੍ਹਾਂ ਦੇ ਗਲ ਗਏ ਆ। ਤੇ ਹੁਣ ਆਪਾਂ ਇਹਦੇ ਵਿੱਚ ਗਰਮ ਮਸਾਲਾ ਪਾ ਦੇਵਾਂਗੇ। ਥੋੜ੍ਹਾ ਜਿਹਾ ਮੈਂ ਗਰਮ ਮਸਾਲਾ ਪਾਇਆ ਸੀ ਤੇ ਨਾਲ ਹੀ ਆਪਾਂ ਹੁਣ ਧਨੀਏ ਨੂੰ ਪਾ ਦੇਵਾਂਗੇ। ਧਨੀਆ ਪਾ ਕੇ ਆਪਾਂ ਮਿਕਸ ਕਰ ਲਵਾਂਗੇ ਸਬਜ਼ੀ ਨੂੰ। ਗੈਸ ਨੂੰ ਆਪਾਂ ਬੰਦ ਕਰ ਦਿੰਦੇ ਹਾਂ।
ਬੰਦ ਗੋਭੀ ਦੀ ਸਬਜ਼ੀ ਬਣ ਕੇ ਤਿਆਰ ਆ। ਬੰਦ ਗੋਭੀ ਦੀ ਸਬਜ਼ੀ 'ਚ ਪਾਣੀ ਬਿਲਕੁਲ ਨਹੀਂ ਹੈਗਾ ਵੀ। ਤੇ ਸਬਜ਼ੀ ਨੂੰ ਹੁਣ ਆਪਾਂ ਸਰਵ ਕਰ ਲਵਾਂਗੇ। ਸਬਜ਼ੀ ਨੂੰ ਆਪਾਂ ਪਲੇਟ 'ਚ ਪਾ ਦੇਵਾਂਗੇ।